ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਵੈੜ ਦੀ ਵੀਡੀਓ ਆਪਾਂ ਪਹਿਲਾਂ ਵੀ ਤੁਹਾਨੂੰ ਮਿੱਤਰੋ ਘੁੱਦੇ ਪਿੰਡ ਤੋਂ ਦਿਖਾਈ ਸੀਗੀ ਤੇ ਇਹ ਪਿੰਡ ਦੇ ਵੈੜ ਦੀ ਸਾਈ ਪਾ ਕੇ ਕਿਸੇ ਬੰਦੇ ਨੇ ਪੰਜ ਹਜ਼ਾਰ ਰੁਪਿਆ ਸਾਈ ਪਾਈ ਸੀ, ਕੋਈ ਹਜ਼ਾਰ ਦੋ ਹਜ਼ਾਰ ਵੀ ਨਹੀਂ। ਤਿੰਨਾਂ ਦਿਨਾਂ ਨੂੰ ਕਹਿੰਦਾ ਲੈ ਕੇ ਜਾਊਂਗਾ, ਪਰ ਲੈ ਕੇ ਨਹੀਂ ਗਿਆ। ਹੁਣ ਫੋਨ ਨਹੀਂ ਚੱਕਦਾ ਬਾਈ। ਬਹੁਤ ਚੰਗੀ ਵੱਛੀ ਹੈ, ਪਹਿਲਾ ਸੂਆ ਵਾ, ਦੋ ਦੰਦ ਆ, ਵਿਕਾਊ ਆ। ਇਹਦਾ ਰੇਟ ਵੀ ਜਿਹੜਾ ਮਾਲਕਾਂ ਨੇ ਇੱਕ ਲੱਖ ਦੋ ਹਜ਼ਾਰ ਰੁਪਿਆ ਤੈਅ ਕੀਤਾ ਵਾ। ਅਠਾਈ ਤੀਹ ਕਿਲੋ ਦੁੱਧ ਟੌਰਾਂ ਨਾਲ ਵੱਛੀ ਭਾਂਡੇ ਦੇ ਵਿੱਚ ਪਾਊਗੀ। ਨਾਲ ਮਾਂ ਵੀ ਇਹਦੀ ਜਰਸੀ ਆ, ਜਿਹੜੀ ਤੀਹ ਤੋਂ ਕਿਲੋ ਤੋਂ ਬਾਹਰ ਬਾਹਰ ਚੱਲਦੀ। ਚਮਕ ਦਮਕ ਵਾਲੀ, ਪਾਲੀ ਸਮੀ, ਵਜਨ ਵਜੂਦ ਵਾਲੀ ਵੱਛੀ ਆ। ਘੁੱਦੇ ਪਿੰਡ ਦੇ ਵਿੱਚ ਖੜੀ ਤੇ ਘੁੱਦਾ ਪਿੰਡ ਜ਼ਿਲ੍ਹੇ ਬਠਿੰਡੇ ਦਾ ਪਿੰਡ ਆ। ਬਠਿੰਡੇ ਤੋਂ ਬਾਦਲ ਰੋਡ ਦੇ ਉੱਤੇ ਇਹ ਪਿੰਡ ਸਥਿਤ ਆ। ਮਿੱਤਰੋ, ਗੱਲਬਾਤ ਲਈ ਨੰਬਰ ਜਿਹੜੇ ਬਾਈਆਂ ਦੇ ਮੈਂ ਸਕਰੀਨ ਦੇ ਉੱਤੇ ਲਾਤੇ ਆ। ਲੇਵੇ ਦੀ ਕੁਆਲਿਟੀ ਬਿਹਤਰੀਨ ਤੇ ਖਾਸ, ਵੱਛੀ ਆਪ ਵੀ ਆ ਪੂਰੀ ਚੰਗੀ ਪਾਸ। ਬਾਕੀ ਬਈ ਹੁਸਨ ਦੀਆਂ ਕਮਾਲਾਂ ਕਰੀ ਫਿਰਦੀ ਆ ਤੇ ਲੇਵੇ ਵਾਲਾ ਰਿਕਾਰਡ ਤੋੜੀ ਜਾਂਦੀ ਆ। ਤੇ ਬਾਕੀ ਬਈ ਹਜੇ ਦਸ ਦਿਨ ਬਾਕੀ ਪਏ ਆ, ਕਿੱਥੇ ਜਾ ਕੇ ਗੱਲ ਬਣਨੀ ਆ ਸੱਜਣੋ, ਕਿੱਥੇ ਲੇਵਾ ਬਣਾਉਣਾ। ਘਰ ਘਰ ਖੁੜਾ ਖੜੀਆਂ ਹੋ ਗਈਆਂ ਵੱਛੀਆਂ। ਆਏ ਹਾਏ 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 ਹਾਏ, ਹੁਣ ਤਾਂ ਲੁੱਟ ਲੋ ਮੇਲਾ, ਕਰ ਦੋ ਵੇਲਾ। ਨੰਬਰ ਬਾਈਆਂ ਦਾ ਸਕਰੀਨ ਤੇ ਆ। ਧੰਨਵਾਦ। ਸਰਬਾ ਵੀ ਆ ਚੱਲਿਆ ਪਿੰਡਾਂ ਦੇ ਵਿੱਚ ਹੋਰ ਕਿਤੇ ਗੱਲਬਾਤ ਕਰਨ ਲਈ। ਧੰਨਵਾਦ।